ਮੱਲਨ ਸਾਹਿਬ, ਜਿਸ ਤਰੀਕੇ ਦੇ ਨਾਲ Kangana Ranaut ਦਾ ਪਿਛਲੇ ਸਮੇਂ ਦੇ ਵਿੱਚ ਅਸੀਂ ਬਿਹੇਵੀਅਰ ਦੇਖਿਆ, ਬਹੁਤ ਈਗੋਇਸਟਿਕ ਰਿਹਾ, ਚਾਹੇ ਕਿਸਾਨਾਂ ਨਾਲ ਭਿੜਨਾ ਹੋਵੇ, ਦਿਲਜੀਤ ਦੋਸਾਂਝ ਦੇ ਨਾਲ ਭਿੜਨਾ ਹੋਵੇ, ਈਵਨ ਕਿ ਕਈ ਪੋਲੀਟੀਸ਼ੀਅਨ ਦੇ ਨਾਲ ਤੂ ਤੂ ਮੈਂ ਮੈਂ ਵੀ ਹੋਈ ਹੈ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਜੇਕਰ Kangana Ranaut ਡਿਸੀਜਨ ਤੇ ਅੜੀ ਰਹਿੰਦੀ ਹੈ, ਕਮਿਊਨਿਟੀ ਦੇ ਕੋਲੋਂ ਮਾਫੀ ਨਹੀਂ ਮੰਗਦੀ, ਤੇ ਫਿਰ ਕੋਈ ਸਜ਼ਾ ਦੀ ਵੀ ਤਜਵੀਜ਼ ਰੱਖੀ ਜਾ ਸਕਦੀ ਹੈ ਕਿਸੇ ਤਰੀਕੇ ਦੀ, ਇੱਕ ਸਾਲ ਜਾਂ ਛੇ ਮਹੀਨੇ ਦੀ ਜਾਂ ਤਿੰਨ ਮਹੀਨੇ ਦੀ ਕੋਈ ਸਜ਼ਾ ਵੀ ਹੋ ਸਕਦੀ ਹੈ ਇਸ ਕੇਸ ਦੇ ਵਿੱਚ?
ਜੀ ਜੀ ਡੈਫੀਨੇਟਲੀ, ਡੈਫੀਨੇਟਲੀ ਭਾਜੀ, ਸਜ਼ਾ ਵੀ ਹੋਏਗੀ, ਪੈਸਿਆਂ ਦਾ ਜੁਰਮਾਨਾ ਵੀ ਲੱਗੇਗਾ ਤੇ ਧਾਰਾ ਤਿੰਨ ਸੌ ਸਤਵੰਜਾ ਦੇ ਤਹਿਤ ਕੰਪਨਸੇਸ਼ਨ ਟੂ ਦਾ ਵਿਕਟਮ, ਉਹ ਵੀ ਜਿੰਨੀ ਵੀ ਉਹਨਾਂ ਦੀ ਮਤਲਬ ਆંકੜੇ ਬਣਨਗੇ, ਉਹਦੇ ਹਿਸਾਬ ਨਾਲ ਉਹਨਾਂ ਨੂੰ ਇਹਨੂੰ ਮੁਆਵਜ਼ਾ ਵੀ ਦੇਣਾ ਪੈ ਸਕਦਾ ਹੈ ਐਜ਼ ਇੰਡੀਵਿਜੂਅਲ ਜਾਂ ਐਜ਼ ਕਮਿਊਨਿਟੀ।
ਹੂੰ ਠੀਕ ਹੈ, ਹੂੰ
ਹੁਣ ਕੇਸ ਦਾ ਰੁਖ ਵੇਖਣਾ ਹੋਏਗਾ ਵੀ ਕੇਸ ਕਿਹਦੇ ਵੱਲੋਂ ਫਾਈਲ ਕੀਤਾ ਗਿਆ, ਇੱਕ ਜਮਾਤ ਵੱਲੋਂ ਕੀਤਾ ਗਿਆ ਜਾਂ ਇੰਡੀਵਿਜੂਅਲੀ ਬੇਬੇ ਹੋਣਾਂ ਵੱਲੋਂ ਕੀਤਾ ਗਿਆ, ਸਾਡੇ ਵੱਲੋਂ।
ਜੀ।
ਸੋ ਉਸ ਹਿਸਾਬ ਨਾਲ ਇਹਨੂੰ ਇਹਦੀਆਂ ਮੁਸ਼ਕਲਾਂ ਡੈਫੀਨੇਟਲੀ ਵੱਧ ਸਕਦੀਆਂ, ਨਾ ਵਧਣ ਵਾਲਾ ਤਾਂ ਕੋਈ ਕੰਮ ਨਹੀਂ ਹੈ ਜੀ।
ਠੀਕ ਹੈ।
ਔਰ ਮੈਂ ਤੇ ਇਹ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਬੰਦੇ ਧਾਰਮਿਕ ਜਾਂ ਸਮਾਜਿਕ ਤੌਰ ਤੇ ਕੋਈ ਟਿੱਪਣੀ ਕਰਦੇ ਆ, ਦੇਖੋ ਤੁਹਾਡਾ ਮੇਰਾ ਮਤਭੇਦ ਹੋ ਸਕਦਾ, ਤੁਸੀਂ ਮੈਨੂੰ ਬਾਈ ਨੇਮ ਕਹਿ ਸਕਦੇ ਹੋ ਕਿ ਸੁਨੀਲ ਚੋਰ ਹੈ, ਮੰਨ ਲੈਂਦੇ ਆ, ਠੀਕ ਹੈ, ਬਟ ਇਹ ਨਹੀਂ ਹੋ ਸਕਦਾ ਨਾ ਕਿ ਮੈਂ ਕਹਾਂ, ਤੁਸੀਂ ਕਹੋ ਵੀ ਸਾਰੇ ਵਕੀਲ ਚੋਰ ਹੈ, ਜਾਂ ਮੈਂ ਕਹਾਂ ਸਾਰੇ ਪੱਤਰਕਾਰ ਚੋਰ।
ਹੂੰ ਹੂੰ ਜੀ, ਹੂੰ ਹੂੰ ਇਹ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰਨਾ।